ਸਤਿ ਸ੍ਰੀ ਅਕਾਲ ਜੀ। ਅੱਜ ਸਿੱਧੂ ਡੇਅਰੀ ਫਾਰਮ ਤੇ ਆਏ ਆ ਬਾਈਆਂ ਲਵੇ, ਜਿਹੜੀ ਅੱਜ ਕੱਲ ਸਭ ਤੋਂ ਵੱਧ ਪ੍ਰੋਬਲਮ ਆ ਰਹੀ ਹੈ ਮੱਝਾਂ ਨੂੰ, ਸੂਣ ਵਾਲੀਆਂ ਮੱਝਾਂ ਬਾਈ ਲੋਕਾਂ ਨੂੰ ਕੱਟੇ ਵਾਲਿਆਂ ਨੂੰ ਵੇਚਣੀਆਂ ਪੈ ਜਾਂਦੀਆਂ ਨੇ ਕਈ ਵਾਰ, ਵੱਧ ਪ੍ਰੋਬਲਮ ਆ ਰਹੀ ਹੈ ਭਾਰ ਬੋਝ ਦੀ। ਬਾਈ ਲਵੇ ਦੇਖੋ ਫਾਰਮ ਆ ਬਾਈ ਦਾ ਮੱਝਾਂ ਦਾ, ਘੱਟੋ ਘੱਟ ਵੀਹ ਤੋਂ ਪੱਚੀ ਮੱਝਾਂ ਨੇ ਹੁਣ ਬਾਈ ਲਵੇ, ਸੇਲ ਪਰਚੇਜ ਵੀ ਕਰਦਾ ਬਾਈ ਲਵੇ। ਅੱਜ ਤੁਹਾਨੂੰ ਤੋਕੜ ਗੱਭਣਾ ਮੱਝਾਂ ਵੀ ਦਿਖਾਵਾਂਗੇ ਬਾਈ ਲਵੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਆਪਣਾ ਕਿਹੜਾ ਪਿੰਡ ਪੈ ਜਾਂਦਾ ਜੀ?
ਪਿੰਡ ਜੀ ਆਪਣਾ ਰਾਪਰ, ਜ਼ਿਲ੍ਹਾ ਮਾਨਸਾ, ਕੋਟ ਸਿੱਧੂ ਮੂਸੇ ਵਾਲੇ ਦੇ ਬਾਈ ਦਾ ਪਿੰਡ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਫੋਨ ਨੰਬਰ ਆਪਣਾ ਛਿਆਸੀ ਨੌ ਸੌ ਬਾਨਵੇਂ ਸੋਲਾਂ ਇੱਕ ਸੌ ਨੱਬੇ ਜੀ।
ਠੀਕ ਹੈ ਜੀ। ਤੇ ਅੱਜ ਆਪਣੇ ਤੋਕੜਾ ਗੱਭਣਾ ਕਿੰਨੀਆਂ ਮੱਝਾਂ ਨੇ ਬਾਈ?
ਤੋਕੜਾਂ ਮੱਝਾਂ ਦੀ ਛੇ ਟੋਟਲ
ਤੇ ਜਿਹੜਾ ਆਪਾਂ ਦਵਾਈ ਦਿੰਦੇ ਆ ਜੀ ਬੋਝ ਭਾਰ ਦੀ, ਇਹਦਾ ਰਿਜ਼ਲਟ ਕਿੰਨਾ ਜੀ?
ਜੀ। ਦੇਖੋ ਜੀ, ਜਿਹੜੀ ਦਵਾਈ ਹੈ ਇਹ ਪਹਿਲੀ ਗੱਲ ਤਾਂ ਪੂਰੇ ਦੇਸ਼ 'ਚ ਜਾ ਰਹੀ ਹੈ।
ਠੀਕ ਹੈ ਜੀ,
ਬਹੁਤ ਯੂਟਿਊਬਰਾਂ ਨੇ ਆਪਣੀਆਂ ਵੀਡੀਓ ਪਾਈਆਂ ਚੁੱਕੀਆਂ, ਜਿਵੇਂ ਸੰਸਨੀਵਾਲ ਹੋ ਗਿਆ, ਪਿੰਦੀ ਸਿੱਧੂ ਹੋ ਗਿਆ, ਨਾਮੀ ਯੂਟਿਊਬਰ, ਠੀਕ ਹੈ ਜੀ।
ਠੀਕ ਹੈ ਜੀ, ਹਾਂਜੀ,
ਤੇ ਦੂਸਰੀ ਗੱਲ, ਇਹ ਪੂਰੇ ਦੇਸ਼ 'ਚ ਦਵਾਈ ਜਾ ਰਹੀ ਹੈ, ਨਾ ਸਿਰਫ ਪੰਜਾਬ, ਹਰਿਆਣਾ, ਹਿਮਾਚਲ, ਗੁਜਰਾਤ, ਮਹਾਰਾਸ਼ਟਰ ਤੱਕ ਇਹ ਦਵਾਈ ਜਾ ਰਹੀ ਹੈ ਜੀ।
ਠੀਕ ਠੀਕ ਹੈ ਜੀ,
ਕਈ ਥਾਵਾਂ ਤੇ ਡਾਕਟਰ ਲੋਕ ਤੇ ਵਪਾਰੀ ਲੋਕ ਵਰਤ ਰਹੇ ਹੈ।
ਠੀਕ ਹੈ ਜੀ।
ਦੂਸਰੀ ਗੱਲ, ਇਹਦੇ ਰਿਜ਼ਲਟ ਦੀ ਗਰੰਟੀ ਹੈ
ਬਾਕੀ ਇਹ ਗੱਲ ਆ ਬਈ, ਇੱਕ ਤਾਂ ਹੁੰਦਾ ਪੜ੍ਹਾਈ ਕਰਕੇ ਆਪਾਂ ਦਵਾਈ ਦੇ ਰਿਆਂਗੇ, ਇੱਕ ਬਾਈ ਦਾ ਆਪਦਾ ਫਾਰਮ ਆਪਦਾ ਰਿਜ਼ਲਟ ਕਰੇ ਹੋਏ ਨੇ ਬਾਈ ਦੇ, ਤਜਰਬਾ ਕਰਕੇ ਬਾਈ ਦਵਾਈ ਦੇ ਰਿਹਾ।
ਜੀ। ਜੀ ਜੀ ਹਾਂ, ਤਜਰਬਾ ਕਰਕੇ ਪਹਿਲਾਂ ਘਰੇ ਟ੍ਰਾਇਲ ਹੈ, ਪਹਿਲਾਂ ਫ੍ਰੀ 'ਚ ਵੀ ਟ੍ਰਾਇਲ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਵੀ ਜਿਹੜੀ ਇਹ ਦਵਾਈ ਦੀ ਕਾਸਟ ਹੈ, ਪੰਜ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਪਸ਼ੂ ਦੀ ਦਵਾਈ ਲੱਗ ਜਾਂਦੀ ਹੈ।
ਬਾਕੀ ਰੇਟ ਵੀ ਵੱਧ ਨਹੀਂ ਕੋਈ।
ਮੈਂ ਤੁਹਾਨੂੰ ਦੱਸਦਾ, ਜਿ ਪੰਜ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਦੀ ਪਸ਼ੂ ਦੀ ਦਵਾਈ ਲੱਗ ਜਾਂਦੀ ਹੈ।
ਠੀਕ ਹੈ ਜੀ,
ਜਿੱਥੇ ਦਵਾਈ ਤਿੰਨ ਹਜ਼ਾਰ ਦੀ ਲੱਗਣੀ ਹੈ, ਉੱਥੇ ਨਾ ਕੋਈ ਦੋ ਹਜ਼ਾਰ ਦੀ ਗਰੰਟੀ ਹੈ, ਨਾ ਕੋਈ ਪੰਦਰਾਂ ਸੌ ਦੀ ਗਰੰਟੀ ਹੈ।
ਠੀਕ ਹੈ ਜੀ,
ਜਿੱਥੇ ਦਵਾਈ ਹਜ਼ਾਰ ਪੰਜ ਸੌ ਦੀ ਲੱਗਣੀ ਹੈ, ਉੱਥੇ ਹਜ਼ਾਰ ਪੰਜ ਸੌ ਦੀ ਗਰੰਟੀ ਹੈ, ਠੀਕ ਹੈ ਜੀ।
ਠੀਕ ਹੈ ਜੀ,
ਤੇ ਕੋਰੀਅਰ ਦੀ ਵੀ ਸੁਵਿਧਾ ਹੈ। ਤੇ ਦੂਸਰੀ ਗੱਲ, ਸੂਈ ਹੋਈ ਹੈ, ਚਾਹੇ ਸੂਣ ਵਾਲੀ ਹੈ, ਚਾਹੇ ਮੱਝ ਹੈ, ਚਾਹੇ ਗਾਂ ਹੈ, ਚਾਹੇ ਅਫਸਰ ਝੋਟੀ ਹੈ, ਕੁਦਰਤ ਦਾ ਵਰਤਾਰਾ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹੁਣ ਦੇਖੋ, ਖਾਣੇ ਦਾਣੇ ਜ਼ਹਿਰੀਲੇ ਹੋ ਗਏ, ਅਫਸਰ ਝੋਟੀਆਂ ਦੇ ਵੀ ਪਿੱਛਾ ਦਿਖਾਈ ਜਾਂਦੀਆਂ ਹੈਗੀਆਂ, ਪਰ ਆਪਣੀ ਇਹ ਦੋ ਦਿਨਾਂ ਦੇ ਵਿੱਚ ਹੀ ਟਾਂਕੇ ਵਗੈਰਾ ਲਹਾਉਂਦੀ ਹੈ।
ਹਾਂਜੀ, ਦਿਖਾਈ ਜਾਂਦੇ ਨੇ, ਫੰਡਰਿਆਂ ਦਿਖਾਈ ਜਾਂਦੇ ਨੇ।
ਤੇ ਗਰੰਟੀ ਦੀ ਇਹ ਹੈ, ਵੀਡੀਓ ਬਣਾ ਕੇ ਦਵਾਈ ਦੇ ਦਿਓ, ਜਿਹੜੀ ਸਾਡੀ ਸ਼ਰਤ ਹੈ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਮੰਨ ਲਓ ਵੀਡੀਓ ਬਣਾ ਲਿਓ ਜਦੋਂ ਦਵਾਈ ਦਿੰਦੇ ਹੋਗੇ ਪਿੱਛੇ ਦੀ, ਠੀਕ ਹੈ।
ਹਾਂਜੀ, ਠੀਕ ਹੈ ਜੀ,
ਜੇ ਨਾ ਤਿੰਨ ਦਿਨਾਂ ਦੇ ਵਿੱਚ ਆਰਾਮ ਆਇਆ ਤਾਂ ਪੈਸੇ ਵਾਪਸ ਕਰ ਦਾਂਗੇ।
ਠੀਕ ਹੈ ਜੀ, ਹਾਂਜੀ,
ਪੈਸੇ ਤਾਂ ਦੇਖੋ ਵਾਪਸ ਕਰਨੇ ਹੀ ਕਰਨੇ, ਜਿਹੜਾ ਉਰੇ ਆਉਣ ਜਾਣ ਦਾ ਖਰਚਾ ਉਹ ਵੀ ਵਾਪਸ ਕਰ ਦਾਂਗੇ।
ਠੀਕ ਹੈ।
ਤੁਹਾਡੀ ਵੀਡੀਓ ਰਾਹੀਂ ਕਹਿ ਰਹੇ ਹਾਂ। ਇਹ ਇਹ ਦੇਖੋ ਜੀ, ਆਪਾਂ ਨੂੰ ਡੇਢ ਸਾਲ ਹੋ ਗਿਆ YouTube ਤੇ, ਡੇਢ ਸਾਲ ਦੇ ਵਿੱਚ ਕਿਸੇ ਦੀ ਕੰਪਲੇਂਟ ਆਈ ਨਹੀਂ, ਤੇ ਪੂਰੇ ਦੇਸ਼ 'ਚ ਦਵਾਈ ਜਾ ਰਹੀ ਹੈਗੀ, ਠੀਕ ਹੈ ਜੀ।
ਆਪਾਂ ਨੂੰ ਕਿੰਨੇ ਸਾਲ ਹੋ ਗਏ ਜੀ ਇਹ ਦਵਾਈ ਦਿੰਦੇ ਨੂੰ? ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ,
ਪੰਜ ਸੌ ਤੋਂ ਲੈ ਕੇ ਤਿੰਨ ਹਜ਼ਾਰ ਤੱਕ ਦੀ ਦਵਾਈ ਲੱਗ ਜਾਂਦੀ ਹੈ, ਟਾਂਕੇ ਵਗੈਰੀਆਂ ਲਹਾਉਂਦੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਬਾਕੀ ਮੇਰਾ ਚੈਨਲ ਵੀ ਹੈ YouTube ਤੇ ਵੀ ਹੈ, Facebook ਦੇ ਪੇਜ ਵੀ ਹੈ, Sidhu dairy farm Mansa, Sidhu dairy farm Mansa.
ਠੀਕ ਹੈ ਜੀ, ਠੀਕ ਹੈ,
ਕੋਈ ਵੀ ਬਾਈ ਵੀਰ ਮੰਨ ਲਓ ਦੇਖ ਸਕਦਾ, ਚੈੱਕ ਕਰ ਸਕਦਾ। ਉਹਦੇ ਵਿੱਚ ਕੋਈ ਬੰਦਾ ਰਾਜਸਥਾਨ ਤੋਂ ਆ ਰਿਹਾ, ਕੋਈ ਹਿਮਾਚਲ ਤੋਂ ਆ ਰਿਹਾ, ਜਾਣੀ ਕਿ ਵੀ ਤਿੰਨ ਤਿੰਨ ਸੌ ਕਿਲੋਮੀਟਰ ਤੋਂ, ਪੰਜ ਪੰਜ ਸੌ ਕਿਲੋਮੀਟਰ ਤੋਂ ਕੋਈ ਹਿਮਾਚਲ ਹਰਿਆਣੇ ਤੋਂ ਵੀ ਆ ਜਾਂਦੇ ਆ।
ਠੀਕ ਹੈ ਜੀ। ਠੀਕ ਹੈ। ਸਭ ਤੋਂ ਵੱਡੀ ਗੱਲ ਇਹ ਆ ਬਾਈ, ਬਾਈ ਨੇ ਆਪ ਇਹ ਅਜਮਾਏ ਹੋਏ ਨੇ ਸਾਰੇ ਨੁਕਤੇ ਨੇ ਜਿਹੜੇ ਆਪਦੇ ਬਾਈ ਦੇ ਫਾਰਮ ਹੈਗਾ, ਇਹ ਬਾਈ ਨੇ ਆਪ ਸਾਰੇ ਅਜਮਾ ਕੇ ਫੇਰ ਬਾਈ ਦੱਸ ਰਿਹਾ, ਵਿੱਚ ਐ ਨਹੀਂ ਹੈਗਾ ਕੋਈ ਪੜ੍ਹਾਈ ਕਰਕੇ ਕੋਈ ਕਿਤਾਬੀ ਪੜ੍ਹ ਕੇ ਫੇਰ ਦੱਸ ਰਿਹਾ ਹੈਗਾ।
ਜੀ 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 ਛੇ ਤੋਕੜਾਂ ਜੀ।
ਆਪ ਬਾਈ ਦਾ ਮੱਝਾਂ ਵੀ ਨੇ। ਤੇ ਅੱਜ ਆਪਣੇ ਲਈ ਕਿੰਨੀਆਂ ਮੱਝਾਂ ਸੇਲ ਲਈ ਨੇ ਬਾਈ?
ਹਾਂ, ਉਹ ਦਿਖਾ ਦਿੰਦੇ ਆਪਾਂ।
ਛੇ ਤੋਕੜਾ ਗੱਭਣਾ ਹੈ ਦੋਸਤੋ। ਤੋਕੜ ਗੱਭਣ ਦੀ ਬਹੁਤ ਡਿਮਾਂਡ ਆ ਰਹੀ ਸੀ, ਬਾਈ ਲਵੇ ਛੇ ਤੋਕੜਾ ਗੱਭਣਾ ਚੰਗੀਆਂ ਨੇ ਸਾਰੀਆਂ ਮੱਝਾਂ, ਆਪਾਂ ਦੇਖ ਚੁੱਕੇ ਆਂਗੇ, ਕੋਈ ਮਾੜੀ ਮੱਝ ਨਹੀਂ ਲਈ।
ਹਾਂਜੀ ਜੀ ਜੀ ਅੱਜ ਦਿਖਾ ਦਿੰਦੇ ਜੀ, ਨਹੀਂ ਕਰਕੇ।
ਆ ਜਾਓ ਜੀ।
ਇੱਕ ਤਾਂ ਜੀ ਆਹ ਮੱਝ,
ਠੀਕ ਆ ਜੀ। ਇਹਦੀ ਕੀ ਡਿਟੇਲ ਆ ਬਾਈ?
ਇਹ ਡਿਟੇਲ ਹੁਣ ਹੈਗੀ ਇਹ ਛੇ ਮਹੀਨੇ ਦੀ ਗੱਭਣ ਜੀ, ਪੰਜ ਲੀਟਰ ਦੁੱਧ ਹੈ ਤੇ ਦੋਨੇ ਟਾਈਮ ਟੀਕੇ ਤੇ ਮਿਲਦੀ ਹੈ।
ਠੀਕ ਆ ਜੀ। ਹਾਂਜੀ।
ਹੁਣ ਆਪਾਂ ਕਹਿ ਦਈਏ ਵੀ ਥਾਪੀ ਤੇ ਮਿਲਦੀ ਹੈ, ਠੀਕ ਹੈ, ਵੀ ਟੀਕੇ ਤੇ ਮਿਲਦੀ ਹੈ ਦੋਨੇ ਟਾਈਮ।
ਠੀਕ ਆ ਜੀ। ਹਾਂਜੀ। ਠੀਕ ਆ ਜੀ।
ਤੇ ਆ ਤੁਸੀਂ ਹਾਂ, ਸਾਫ ਸੁਥਰੀ ਮੱਝ ਚੰਗੀ ਹੈ, ਮੰਨ ਲਓ ਪੰਦਰਾਂ ਸੋਲਾਂ ਲੀਟਰ ਦੁੱਧ ਵਾਲੀ ਮੱਝ ਹੈਗੀ ਹੈ ਜੀ ਇਹ।
ਲੇਵੇ ਪੱਖੋਂ ਸਾਫ ਸੁਥਰੀ ਆ। ਠੀਕ ਆ ਜੀ।
ਤੇ ਅੱਗੇ ਵੀ ਝੋਟੀ ਦਿਖਾ ਦਾਂਗੇ।
ਇਹਦਾ ਰੇਟ ਰੂਟ ਕੀ ਰਹੂ ਜੀ ਬਾਅਦ ਚ ਕੋਈ?
ਰੇਟ ਉਹਦਾ ਜੀ ਲੈਣ ਦੇਣ ਸੱਤਰ ਹਜ਼ਾਰ ਹਾਂ, ਮੰਗਾਓ ਮੈਂ ਸੀ ਉਹ ਪੰਜ ਲੀਟਰ ਜੀ ਲੈਣ ਦੇਣ ਸੱਤਰ ਹਜ਼ਾਰ ਆ, ਹਾਂ ਨਾ ਜੀ।
ਸੱਤਰ ਹਜ਼ਾਰ ਜੀ। ਹੁਣ ਦੁੱਧ ਕਿੰਨਾ ਪਈ ਇਹਦੇ ਥੱਲੇ? ਪੰਜ ਲੀਟਰ ਦੁੱਧ ਆ। ਗੱਭਣ ਕਿੰਨੇ ਚਿਰ ਦੀ ਆ?
ਗੱਭਣ ਛੇ ਮਹੀਨੇ ਦੀ।
ਛੇ ਮਹੀਨੇ ਦੀ ਗੱਭਣ ਸੱਤਰ ਹਜ਼ਾਰ ਦੀ ਮਿਲ ਜੂ ਦੋਸਤੋ।
ਹਾਂਜੀ, ਤੇ ਇੱਕ ਇਹ ਮੱਝ ਹੈ ਜੀ, ਇਹ ਮੰਨ ਲਓ ਚਾਰ ਮਹੀਨਿਆਂ ਦੀ ਗੱਭਣ ਹੈ ਜੀ।
ਹਾਂਜੀ। ਠੀਕ ਆ ਜੀ।
ਠੀਕ ਹੈ ਜੀ। ਇਹਦੇ ਥੱਲੇ ਹੈਗਾ ਡੇਢ ਕੁ ਲੀਟਰ ਦੁੱਧ ਹੈ ਇੱਕ ਡੰਗ ਦਾ, ਡੇਢ ਕੁ ਲੀਟਰ ਦੁੱਧ ਹੈ ਡੰਗ- ਡੰਗ ਦਾ।
ਫੇਸ ਦਿਖਾ ਦਿਓ ਮਾੜਾ ਜਿਹਾ।
ਇਹ ਵੀ ਮੱਝ ਚੰਗੀ ਹੈ, ਥੋੜਾ ਜਿਹਾ ਵੀ ਬਣੀ ਲੇਟ ਹੈਗੀ ਇਹ।
ਇੱਕ ਟਾਈਮ ਦਿੰਦੀ ਆ ਕਿ ਦੋ ਟਾਈਮ ਦੀ?
ਇੱਕ ਟਾਈਮ ਦੁੱਧ ਹੈ ਜੇ ਇਹ ਚਾਰ ਮਹੀਨੇ ਦਾ।
ਡੇਢ ਕਿਲੋ। ਕਿੰਨੇ ਚਿਰ ਦੀ ਗੱਭਣ ਬਈ ਇਹ? ਚਾਰ ਦੀ ਗੱਭਣ। ਇਹਦਾ ਰੇਟ ਦੱਸ ਦਿਓ ਫਿਰ ਬਾਜੂ ਜੇ ਬਈ।
ਇਹਦਾ ਰੇਟ ਵੀ ਲੈਣ ਦੇਣ ਸੱਤਰ ਹਜ਼ਾਰ ਹੈ ਜੀ।
ਸੱਤਰ ਹਜ਼ਾਰ।
ਲੈਣ ਦੇਣਾ ਮੰਨ ਲਓ ਵੀ ਰੇਟ ਨਹੀਂ ਵੀ ਆਪਾਂ ਦੇਣੀ ਹੈ ਇੰਨੇ ਦੀ, ਕਹਿਣ ਦਾ ਭਾਵ।
ਬਾਕੀ ਚੰਗੀਆਂ ਲਈਆਂ ਨੇ ਬਾਈ ਨੇ, ਦੁੱਧ ਦਾ ਕੰਮ ਹੈਗਾ, ਮਾੜਾ ਪਸ਼ੂ ਬਾਈ ਲੈਂਦਾ ਨਹੀਂ ਹੈਗਾ।
ਹਾਂਜੀ ਹਾਂਜੀ। ਤੇ ਅਹ ਬਾਕੀ ਆ ਇੱਧਰ ਚਾਰ ਝੋਟੀਆਂ ਜੀ ਕੱਲੀਆਂ, ਇਹ ਵੀ ਦਿਖਾ ਦਿੰਦੇ।
ਚਾਰ ਝੋਟੀਆਂ ਦਿਖਾਉਂਦੇ ਤੁਹਾਨੂੰ ਚੰਗੀਆਂ ਬਾਈ ਲਵੇ। ਬਾਈ ਇੱਕ ਤਾਂ ਆਹ ਦੱਸ ਮੈਨੂੰ ਸਭ ਤੋਂ ਪਹਿਲਾਂ, ਇਹ ਤੈਂ ਖੁਰਲੀਆਂ ਪਾਣੀ ਦੇ ਕਿਉਂ ਭਰ ਰੱਖੀਆਂ ਨੇ?
ਇਹ ਬਾਈ ਜੀ ਦੇਖੋ, ਗੱਲ ਇਹ ਹੈ, ਪਹਿਲਾਂ ਮੰਨ ਲਓ ਬਈਏ ਵੀ ਸੀਗੇ, ਠੀਕ ਹੈ, ਉਹ ਜਦੋਂ ਹੁਣ ਤੜਕੇ ਪਾਣੀ ਪਿਆਉਂਦੇ ਨੇ, ਹੁਣ ਕਈ ਵਾਰੀ ਪਸ਼ੂ ਦਾ ਮਨ ਕਰਦਾ ਪੀ ਲੈਂਦਾ, ਕਈ ਵਾਰੀ ਨਹੀਂ ਵੀ ਪੀਂਦਾ।
ਹਾਂਜੀ। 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 ਹਾਂਜੀ।
ਹੁਣ ਇਹਦਾ ਮਤਲਬ ਨਾ ਤਾਂ ਲੇਬਰ ਵਾਲੇ ਬੰਦੇ ਨੂੰ ਵੀ ਔਖਾ ਵੀ ਵਾਰ-ਵਾਰ ਪਾਣੀ ਨਹੀਂ ਦਿਖਾ ਸਕਦਾ ਪਸ਼ੂਆਂ ਨੂੰ, ਪੈਣਾ ਵੀ ਹੁੰਦਾ ਜਦੋਂ ਤੜਕੇ ਬੰਦਾ ਚਾਰ ਵਜੇ ਉੱਠਦਾ।
ਹਾਂਜੀ।
ਹੁਣ ਜਿਹਦਾ ਜੀ ਕਰਦਾ ਜਿਵੇਂ ਮਰਜ਼ੀ ਪੀ ਜਾਣ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਆ ਦੇਖੋ ਖੜੀਆਂ ਹੁਣ ਵੀ ਪੀ ਜਾਂਦੀਆਂ ਵਿੱਚ, ਦੁੱਧ ਦਾ ਫਰਕ ਪੈਂਦੀ ਜਦੋਂ ਚੌਵੀ ਘੰਟੇ ਪਾਣੀ ਹੈਗਾ, ਠੀਕ ਹੈ ਜੀ।
ਇਹਨਾਂ ਦੁੱਧ ਦਾ ਫਰਕ ਪੈਂਦਾ ਬਈ। ਠੀਕ ਹੈ ਜੀ।
ਤੇ ਦੂਜੀ ਗੱਲ, ਪੰਜ ਮਿੰਟਾਂ ਦੇ ਵਿੱਚ ਸਾਰੀਆਂ ਨੂੰ ਪਾਣੀ ਪਿਆ ਜਾਂਦਾ। ਹੁਣ ਮੰਨ ਲਓ ਉੱਥੇ ਆਪਾਂ ਕੱਲੀ ਕੱਲੀ ਮੱਝ ਨੂੰ ਲੈ ਕੇ ਜਾਣਾ ਪਾਣੀ ਪਿਆਉਣ ਤੋਂ, ਜੇ ਇੱਕ ਮੈਂਸ ਦੇਖੋ ਪੰਜ ਸੱਤ ਮਿੰਟ ਲੈਂਦੀ ਹੈ, ਮੰਨ ਲਓ ਵੀ ਆਪਣਾ ਦੋ ਢਾਈ ਘੰਟੇ ਪਾਣੀ ਪਿਆਉਣ ਤੇ ਲੱਗ ਜਾਣਗੇ, ਇਹ ਮੰਨ ਲਓ ਦਸ ਮਿੰਟਾਂ 'ਚ ਖੁਰਲੀਆਂ ਭਰ ਜਾਂਦੀਆਂ ਉਹਨਾਂ ਦੀਆਂ।
ਠੀਕ ਹੈ ਜੀ। ਹਾਂਜੀ, ਇੰਨੇ ਜਾਨਵਰਾਂ ਨੂੰ ਪਿਆਉਣਾ ਵੀ ਔਖਾ ਹੋ ਜਾਂਦਾ। ਹਾਂਜੀ। ਹਾਂਜੀ। ਠੀਕ ਹੈ ਜੀ।
ਟਾਈਮ ਵੀ ਬਚਦਾ, ਲੇਬਰ ਦੀ ਵੀ ਬਚਦਾ। ਤੇ ਦੂਸਰੀ ਗੱਲ, ਕੋਈ ਮੈਂਸ ਪਾਣੀ ਕਨੀ ਮੰਨ ਲਓ ਰਹਿਣ ਤਿਹਾਈ ਨਹੀਂ ਰਹਿੰਦੀ, ਜਦੋਂ ਜੀ ਕਰਦਾ ਪੀ ਸਕਦੀ ਹੈਗੀ।
ਜਦੋਂ ਜੀ ਕਰਦਾ ਉਦੋਂ ਉਦੋਂ ਪੀ ਲੈਂਦੇ ਆ।
ਕਈ ਪਸ਼ੂ ਦਾ ਮਨ ਸਵੇਰੇ ਪੀਣ ਦਾ ਹੁੰਦਾ, ਕਈਆਂ ਦਾ ਮਨ ਦਸ ਵਜੇ ਪੀਣ ਦਾ ਹੁੰਦਾ।
ਹਾਂਜੀ। ਕਈ ਵਾਰ ਉਧਰੋਂ ਡਰ ਕੇ ਭੱਜ ਜਾਂਦਾ, ਪਰ ਫੇਰ ਰਹਿ ਜਾਂਦਾ ਗਾ।
ਹਾਂਜੀ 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 ਹਾਂਜੀ।
ਇੰਨੇ ਜਾਨਵਰਾਂ ਨੂੰ ਪਿਆਉਣਾ ਵੀ ਔਖਾ ਹੋ ਜਾਂਦਾ ਨਾ ਜੀ। ਇੱਧਰ ਚੰਗੀਆਂ ਝੋਟੀਆਂ ਦਿਖਾ ਦਿੰਦੇ ਆ ਬਾਈ ਲਵੇ।
ਇੱਕ ਝੋਟੀ ਆਇਆ ਜੀ, ਇਹ ਝੋਟੀ ਛੇ ਮਹੀਨੇ ਦੀ ਗੱਭਣ ਹੈ, ਪੰਜ ਲੀਟਰ ਦੁੱਧ ਇਹ ਥੱਲੇ ਆਈ।
ਛੇ ਮਹੀਨੇ ਦੀ ਗੱਭਣਾ ਬਈ ਇਹ।
ਹਾਂਜੀ ਹਾਂਜੀ
ਲੇਵੇ ਪੱਖੋਂ ਚੰਗੀ। ਦੁੱਧ ਕਿੰਨਾ ਬਈ ਇਹਦੇ ਥੱਲੇ?
ਹਾਂ, ਇਹਦੇ ਥੱਲੇ ਪੰਜ ਲੀਟਰ।
ਖਾਣ ਤੁਹਾਨੂੰ ਵੀ ਚੰਗਾ ਲੱਗਾ ਆ।
ਹਾਂਜੀ ਹਾਂਜੀ। ਇਹ ਝੋਟੀ ਦੇ ਪਿਛਲੀ ਵਾਰ ਮੰਨ ਲਓ ਇੱਕ ਲੱਖ ਸੱਤਰ ਹਜ਼ਾਰ ਰੁਪਏ ਦਾ ਦਿੰਦੇ ਸੀ ਵਿੱਚ ਹੀ ਇਹ, ਹੁਣ ਤਾਂ ਰੇਟ ਹੋਰ ਵੀ ਵਧ ਗਏ।
ਠੀਕ ਹੈ ਜੀ।
ਹੁਣ ਇਹਦਾ ਲੈਣ ਦੇਣਾ ਲੱਖ ਰੁਪਏ।
ਹਾਂਜੀ, ਇਹ ਤਾਂ ਗੱਲ ਹੈਗੀ ਆ। ਲੱਖ ਰੁਪਈਆ ਬਈ।
ਹਾਂਜੀ,
ਦੁੱਧ ਤੇ ਉਹ ਕਿੰਨਾ ਰਹਿ ਗਿਆ ਦੁੱਧ ਦੇ ਥੱਲੇ ਬਈ?
ਪੰਜ ਲੀਟਰ ਦੁੱਧ ਪਹਿਲਾਂ ਤਾਂ ਸੋਲਾਂ, ਪਿਛਲੀ ਵਾਰ ਵੀ।
ਪੰਜ ਲੀਟਰ ਦੁੱਧ ਆ।
ਹੁਣ ਇਹਦੇ ਦਿੰਦੇ ਚਾਰ ਮਹੀਨੇ ਸੂਣ ਦੇ, ਢਾਈ ਥੱਲੇ ਸੋਲਾਂ ਲੀਟਰ।
ਤਾਜੀ ਥੱਲੇ ਕਿੰਨਾ ਚੋਇਆ ਬਈ ਥੱਲੇ? ਸੋਲਾਂ ਲੀਟਰ। ਬਾਕੀ ਕੱਦ ਕਾਠ ਚੰਗਾ, ਪਤਲੇ ਪਿੰਡੇ ਦੀ ਆ।
ਹਾਂਜੀ, ਕੱਦ ਕੁੱਦ ਕਿਸੇ ਪਾਸੇ ਨਹੀਂ ਮਰਜ਼ੀ ਚੰਗੀ।
ਜਿਹੜੇ ਬਾਈ ਨੇ ਲੈਣੀ ਹੈ ਝੋਟੀ ਅੱਖਾਂ ਮੀਚ ਕੇ ਲੈ ਜਾਓ ਦੋਸਤੋ, ਪੂਰੀ ਚੰਗੀ ਆ, ਕੱਦ ਕਾਠ ਬਹੁਤ ਚੰਗਾ।
ਇੱਕ ਆਹ ਝੋਟੀ ਹੈ ਜੀ,
ਆਹ ਕਿੰਨੇ ਬਈ?
ਇਹ ਝੋਟੀ ਥੱਲੇ ਵੀ ਚਾਰ ਲੀਟਰ ਦੁੱਧ ਹੋਊਗਾ, ਚਾਰ ਲੀਟਰ।
ਚਾਰ ਲੀਟਰ ਦੁੱਧ। ਕਿੰਨੇ ਟਾਈਮ ਦੀ ਗੱਭਣ ਜੀ ਇਹ?
ਇਹ ਪੰਜ ਮਹੀਨੇ ਦੀ।
ਪੰਜ ਮਹੀਨੇ ਦੀ ਗੱਭਣ।
ਹਾਂਜੀ।
ਲੰਮੀ ਲੰਮੀ ਬਹੁਤ ਆ ਬਈ।
ਇੱਕ ਮੇਨ ਗੱਲ ਇਹ ਦੱਸਣਾ ਜੀ ਸਾਰੇ ਬਾਈ ਭਰਾਵਾਂ ਨੂੰ ਵੀ ਇਹ ਟੀਕੇ ਤੇ ਮਿਲਦੀ ਹੈ।
ਹਾਂਜੀ, ਠੀਕ ਹੈ ਨਾ?
ਸਵੇਰੇ ਕੋਈ ਐਵੇਂ ਆਖੇ ਦੇਖ, ਟੀਕੇ ਤੇ ਮਿਲਦੀ ਹੈ, ਹੋ ਸਕਦਾ ਅਗਲੇ ਦੇ ਕਿੱਲੇ ਦੇ ਕਿਲੋ ਵੱਧ ਵੀ ਜਾਣ, ਅੱਧਾ ਕਿਲੋ ਹੋ ਸਕਦਾ ਨਾ, ਹੋ ਸਕਦਾ ਦੇਖ ਵੀ ਨਾ ਵੀ ਮਿਲਣ, ਠੀਕ ਹੈ।
ਠੀਕ ਹੈ ਜੀ। ਹਾਂ, ਵੱਧ ਜਾਣਗੇ ਵੀ ਇੰਨੇ ਜਾਨਵਰਾਂ ਦੀ ਇੰਨੀ ਸੇਵਾ ਵੀ ਨਹੀਂ ਹੁੰਦੀ। ਠੀਕ ਹੈ ਜੀ।
ਐਵੇਂ ਆਪਣੀ ਕੋਈ ਗਰੰਟੀ ਨਹੀਂ, ਆਪਾਂ ਤਾਂ ਇੱਥੋਂ ਗਰੰਟੀ ਹੈ, ਥਣਾਂ ਦੀ ਗਰੰਟੀ ਹੈ, ਗੱਭਣ ਦੀ ਗਰੰਟੀ ਹੈਗੀ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇੱਕ ਆਹ ਝੋਟੀ ਹੈ, ਇਹਦਾ ਰੇਟ ਜੀ ਇਹ ਪਝੱਤਰ ਦੀ ਦੇਵਾਂਗੇ।
ਇਹਦਾ ਰੇਟ ਕੀ ਹੈ ਜੀ ਬਾਜੋ ਜੀ? ਪਚੱਤਰ ਜੀ।
ਹਾਂਜੀ। ਤੇ ਇੱਕ ਆਹ ਹੈਗੀ ਜੀ, ਇਹ ਝੋਟੀ ਹੁਣ ਇਹ ਵੀ ਛੇ ਮਹੀਨੇ ਦੀ ਗੱਭਣ, ਇਹ ਹੁਣ ਅੱਧਾ ਲੀਟਰ ਥਣ ਪਾਸ ਕਰਾ ਦੂਗੀ।
ਹਾਂਜੀ, ਠੀਕ ਹੈ। ਅੱਧਾ ਕਿਲੋ, ਛੇ ਮਹੀਨੇ ਦੀ ਗੱਭਣਾ ਬਈ।
ਹਾਂਜੀ ਹਾਂਜੀ। ਇਹ ਪਚਾਸੀ ਹਜ਼ਾਰ ਦੀ ਦੇਵਾਂਗੇ।
ਠੀਕ ਹੈ ਜੀ।
ਝੋਟੀ ਵੀ ਚੰਗੀ ਹੈਗੀ, ਮੈਂ ਦਿਖਾ ਦਿਓ, ਆਹ ਥਣ ਤੁਹਾਨੂੰ ਦਿਖਾ ਦਿਓ।
ਸਿੰਘ ਸੁੰਗ ਚੰਗਾ। ਬਾਕੀ ਇੱਕ ਗੱਲ ਮੈਨੂੰ ਖਾਸ ਲੱਗੀ ਬਈ ਤੇਰੀ ਵਧੀਆ ਵੀ ਸਾਰੀਆਂ ਦੇ ਸਿੰਗ ਗੋਲ ਨੇ।
ਹਾਂਜੀ ਹਾਂਜੀ। ਆਪਾਂ ਮਾੜਾ ਪਸ਼ੂ ਰੱਖੀ ਨਹੀਂ, ਠੀਕ ਹੈ ਜੀ।
ਠੀਕ ਹੈ ਜੀ। ਹਾਂ, ਨਹੀਂ ਵਿੱਚ ਵਿੱਚ ਬੰਦਾ ਅਗਲਾ ਕਹਿੰਦਾ ਵੀ ਆਪਾਂ ਦੁੱਧ ਪਾਉਣਾਗਾ।
ਮੈਂ ਮੇਰੇ ਕੋਲ ਸੌ ਮੱਝ ਸੀ, ਮੈਂ ਤੁਹਾਨੂੰ ਦੱਸਦਾ ਗੱਲ, ਪੁਰਾਣੀਆਂ ਵੀਡੀਓ ਦੇਖ ਸਕਦੇ ਹੋ, ਜਿਵੇਂ ਸਰਲੇਖ ਚੰਦੀ ਸਿੱਧੂ ਪਹਿਲੀ ਸੌ ਮੱਝ ਸੀ, ਮੇਰਾ ਦਵਾਈ ਦਾ ਹੀ ਇੰਨਾ ਕੰਮ ਚੱਲ ਪਿਆ, ਜ਼ਿਲ੍ਹੇ ਬਾਈ ਜ਼ਿਲ੍ਹੇ ਕੰਮ ਚੱਲ ਰਿਹਾ, ਠੀਕ ਹੈ।
ਠੀਕ ਹੈ ਜੀ। ਠੀਕ ਅੱਛਾ ਜੀ। ਵਿੱਚ ਬਾਈ ਵੀ ਤੇਥੋਂ ਤੋਂ ਦਵਾਈ ਲੈ ਕੇ ਵੇਚ ਵੀ ਰਹੇ ਨੇ ਅੱਗੇ?
ਹਾਂ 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 ਹਰਿਆਣੇ ਹਰਿਆਣੇ 'ਚ ਇੱਕ ਤਰਨ ਤਾਰਨ 'ਚ ਕੰਮ ਕਰਵਾਇਆ ਆਪਾਂ, ਇੱਕ ਲੁਧਿਆਣੇ 'ਚ ਕਰਵਾਇਆ, ਤੇ ਦੂਸਰਾ ਜਿਵੇਂ ਆਪਾਂ ਹਰਿਆਣੇ 'ਚ ਕਈ ਜਗ੍ਹਾ 'ਤੇ ਵੇਚ ਰਹੇ ਹੈਗੇ।
ਅੱਛਾ ਜੀ। ਹਾਂਜੀ। ਅੱਛਾ, ਵਿੱਚ ਬਾਈ ਸੂਤੋਂ ਲਿਜਾ ਕੇ ਵੇਚ ਰਹੇ ਨੇ ਜੀ ਅੱਗੇ।
ਹਾਂਜੀ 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 ਹਾਂਜੀ।
ਇੱਕ ਵਾਰ ਨੰਬਰ ਦੱਸ ਦਿਓ ਜੀ ਆਪਣਾ।
ਦੁਬਾਰੇ ਬੋਲਦੇ ਨੇ ਜੀ ਦਵਾਈ ਬਾਰੇ।
ਹਾਂਜੀ।
ਦੇਖੋ ਜੀ, ਪਹਿਲੀ ਗੱਲ ਤਾਂ ਜਿਹੜੀ ਇਹ ਮੈਡੀਸਿਨ ਹੈ ਪੂਰੇ ਦੇਸ਼ 'ਚ ਜਾ ਰਹੀ ਹੈ, ਮੱਝ ਹੋਵੇ ਗਾਂ ਹੋਵੇ, ਇਸ ਦਾ ਕੋਈ ਸਾਈਡ ਇਫੈਕਟ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਦੂਸਰੀ ਗੱਲ, ਸੂਈ ਹੋਵੇ ਚਾਹੇ ਸੂਣ ਵਾਲੀ ਹੋਵੇ, ਚਾਹੇ ਚਾਰ ਦਿਨ ਰਹਿੰਦੇ ਹੁਣ ਸੂਣ ਦੇ, ਚਾਹੇ ਦੋ ਦਿਨਾਂ ਦੀ ਸੂਈ ਹੋਵੇ, ਅਗਲਾ ਕਹਿੰਦਾ ਵੀ ਕੋਈ ਦੁੱਧ ਦੇ ਫਰਕ ਪਵੇ, ਅੱਜ ਤੱਕ ਕੋਈ ਪਿਆ ਨਹੀਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਾਰਾਂ ਹਜ਼ਾਰ ਬੰਦਾ ਦਵਾਈ ਯੂਜ਼ ਕਰ ਚੁੱਕਾ ਹੈ, ਕੋਈ ਹਿਮਾਚਲ ਦਾ ਰਿਹਾ, ਕੋਈ ਹਰਿਆਣੇ ਦਾ ਰਿਹਾ, ਕੋਈ ਰਾਜਸਥਾਨ ਦਾ ਰਿਹਾ।
ਠੀਕ ਹੈ ਜੀ।
ਜਿਹੜੇ ਮੰਨ ਲਓ ਬਾਈ ਹੈਂਡ ਆ ਜਾਂਦੇ ਕਈ ਵਾਰੀ ਤਿੰਨ ਤਿੰਨ ਸੌ ਕਿਲੋਮੀਟਰ ਤੋਂ ਲੋਕ ਬਾਈ ਹੈਂਡ ਆ ਜਾਂਦੇ ਹੈਗੇ, ਤੇ ਗੁਜਰਾਤ ਮਹਾਰਾਸ਼ਟਰ ਤੱਕ ਇਹ ਕੁਰੀਅਰ ਰਾਹੀਂ ਜਾ ਰਹੀ ਹੈ, ਠੀਕ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਗਾਂ ਹੋਵੇ ਮੱਝ ਹੋਵੇ, ਪਿੱਛੇ ਦੀ ਆਪਣੀ ਗਰੰਟੀ ਹੈ, ਜਿੰਨਾ ਮਰਜ਼ੀ।
ਹਾਂਜੀ। ਇੱਕ ਸੌ ਇੱਕ ਗਾਰੰਟੀ ਆ ਬਾਈ ਦੀ, ਜਿਹੜੇ ਬਾਈ ਨੇ ਲੈਣੀ ਆ ਦਵਾਈ ਬਾਈ ਲਵੋ ਲੈ ਜਾਓ।
ਹਾਂਜੀ ਹਾਂਜੀ।
ਨੰਬਰ ਦੱਸ ਦਿਓ ਜੀ ਇੱਕ ਵਾਰ।
ਨੰਬਰ ਜੀ ਛਿਆਸੀ ਨੌ ਸੌ ਬਾਨਵੇਂ ਸੋਲਾਂ ਇੱਕ ਸੌ ਉਣੰਜਾ। ਗਰੰਟੀ ਦੀ ਹੈ, ਵੀਡੀਓ ਬਣਾ ਕੇ ਦਵਾਈ ਦੇ ਦਿਓ ਜਿਹੜੀ ਸਾਡੀ ਸ਼ਰਤ ਹੈ, ਤੇ ਪੈਸੇ ਵਾਪਸ ਕਰਨੇ ਜੇ ਨਾ ਤਿੰਨ ਦਿਨਾਂ 'ਚ ਜਾਂ ਦੋ ਦਿਨਾਂ 'ਚ ਆਰਾਮ ਆਵੇ।
ਠੀਕ ਹੈ ਜੀ।
ਅਸਲ ਤਾਂ ਇਹ ਪਹਿਲੇ ਦਿਨ ਬੰਦ ਕਰ ਦਿੰਦੀ ਹੈ ਜੇ ਪੱਚੀ ਪਰਸੈਂਟ ਭਰ ਹੋਵੇ, ਜੇ ਬਾਹਲਾ ਜ਼ਿਆਦਾ ਹੀ ਪੈਂਦਾ ਹੋਵੇ, ਟਾਂਕੇ ਲੱਗੇ ਹੋਣ, ਬਘਿਆੜੀ ਲੱਗੀ ਹੋਵੇ, ਛਿੱਕੀ ਕਹਿੰਦੇ ਨੇ ਕਿ ਦੇਖ, ਉਹ ਤਿੰਨ ਦਿਨਾਂ ਦੇ ਵਿੱਚ ਖਿਲਾਉਂਦੀ ਹੈ, ਚਾਹੇ ਜਿੰਨਾ ਮਰਜ਼ੀ ਭਾਰ ਪੈਂਦਾ ਹੋਵੇ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂ, ਠੀਕ ਹੈ। ਲੋ ਮਿੱਤਰੋ, ਕਈ ਵਾਰ ਆਪਣੇ ਲੱਖ ਲੱਖ ਰੁਪਏ ਦੇ ਜਾਨਵਰ ਜਦੋਂ ਖਰਾਬ ਹੋ ਜਾਂਦੇ ਨੇ, ਭਾਰ ਪੈ ਜਾਂਦਾ ਆਪਣਾ, ਕੋਈ ਆਪਣੇ ਵੀ ਸਾਰੇ ਨਹੀਂ ਹੁੰਦਾ, ਆਪਾਂ ਨੂੰ ਕੱਟਿਆਂ ਨੂੰ ਵੇਚਣਾ ਪੈ ਜਾਂਦਾ ਬਈ, ਚਾਲੀ ਪੰਜਾਹ ਹਜ਼ਾਰ ਦਾ ਵੇਚਣਾ ਪੈ ਜਾਂਦਾ ਕਈ ਵਾਰ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ। ਜੀ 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 ਜੀ
ਇਹ ਆਪਾਂ ਵੀਡੀਓ ਨੂੰ ਕਰ ਦੋ ਵੱਧ ਤੋਂ ਵੱਧ ਸ਼ੇਅਰ, ਕਿਸੇ ਦਾ ਭਲਾ ਹੋ ਜਾਊਗਾ।
ਜੀ ਜੀ
ਕਈ ਵਾਰ ਕਿਸੇ ਗਰੀਬ ਬੰਦਾ ਹੁੰਦਾ, ਉਹਦਾ ਕੋਈ ਚਾਰਾ ਨਹੀਂ ਬਈ, ਅਗਲਾ ਕਹਿੰਦਾ ਜਿੰਨੇ ਵੱਟੇ ਜਾਂਦੇ ਵੱਟ ਲਓ।
ਜੀ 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 ਜੀ
ਹੁਣ ਲੱਖ ਦਾ ਪਸ਼ੂ, ਮਹਿੰਗਾਈ ਦਾ ਟਾਈਮ ਹੈਗਾ ਹੁਣ ਹੁਣ ਇੱਕ ਪ੍ਰੋਬਲਮ ਆ ਵੀ ਵੱਧ ਰਹੀ ਹੈਗੀ, ਜ਼ਿਆਦਾ ਵੱਧ ਗਈ।
ਜੀ ਜੀ ਜੀ। ਹਾਂ, ਜ਼ਿਆਦਾ ਵਧ ਗਈ, ਖਾਣੇ ਦਾਣੇ ਜ਼ਹਿਰੀਲੇ ਹੋ ਗਏ ਜੀ, ਅੱਗੇ ਤਾਂ ਪਸ਼ੂ ਛੱਪੜਾਂ 'ਚ ਜਾਂਦੇ।
ਹਾਂ, ਰੇਹਾਂ ਸਪਰੇਹਾਂ ਤੋਂ ਬਿਨਾਂ ਬਈ ਫਸਲ ਨਹੀਂ ਹੁੰਦੀ।
ਹਾਂਜੀ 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 ਹਾਂਜੀ।
ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਜਿਹੜੇ ਬਾਈ ਨੂੰ ਆਪਣੀ ਵੀਡੀਓ ਵਧੀਆ ਲੱਗੀ, ਤੇ ਕਿਸੇ ਦਾ ਭਲਾ ਹੋ ਜੂ ਦੋਸਤੋ।
ਠੀਕ ਹੈ ਬਾਈ ਜੀ, ਧੰਨਵਾਦ।
ਧੰਨਵਾਦ ਜੀ।